ਦੱਸ ਦਈਏ ਕਿ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ 350 ਸਾਲਾ ਸ਼ਹੀਦੀ ਜਿਹੜੇ ਦਿਹਾੜੇ ਚੱਲ ਰਹੇ ਨੇ, ਉਹਨਾਂ ਨੂੰ ਸਮਰਪਿਤ ਇੱਕ ਸਾਈਕਲ ਯਾਤਰਾ ਜਿਹੜੀ ਆ ਦਿੱਲੀ ਤੋਂ ਰਵਾਨਾ ਹੋ ਕੇ ਅੱਜ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜੀ ਆ ਉਹ ਅੱਜ ਪਹੁੰਚੀ ਹੈ। ਤਾਂ ਦੱਸ ਦਈਏ ਕਿ ਸੰਗਤ ਵੱਲੋਂ ਜਿਹੜਾ ਆ ਭਰਵਾਂ ਜਿਹੜਾ ਸਵਾਗਤ ਹੈ ਇਸ ਸਾਈਕਲ ਯਾਤਰਾ ਦਾ ਜਿਹੜਾ ਉਹ ਕੀਤਾ ਗਿਆ ਆ। ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਉਸ ਸਾਈਕਲ ਯਾਤਰਾ ਦੀ, ਜੋ ਕਿ ਦਿੱਲੀ ਤੋਂ ਰਵਾਨਾ ਹੋਈ ਸੀ 500 ਕਿਲੋਮੀਟਰ ਦਾ ਜਿਹੜਾ ਸਫ਼ਰ ਕਰਕੇ, ਤਾਂ ਅੱਜ ਜਿਹੜਾ ਆ ਇੱਥੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਅੱਜ ਪਹੁੰਚੀ ਹੈ। ਤਾਂ ਦੱਸ ਦਈਏ ਕਿ ਇਹ ਅੰਮ੍ਰਿਤਸਰ ਦੇ ਗੁਰੂ ਕਾ ਮਹਿਲ ਦੇ ਵਿੱਚ ਇਹ ਜਿਹੜੀ ਯਾਤਰਾ ਜਿਹੜੀ ਆ ਉੱਥੇ ਜਾ ਕੇ ਸੰਪੰਨ ਹੋਵੇਗੀ। ਤਾਂ ਦੱਸ ਦਈਏ ਕਿ ਇਹ ਜਿਹੜੀ ਯਾਤਰਾ ਆ 500 ਕਿਲੋਮੀਟਰ ਜਿਹੜੀ ਆ ਉਹ ਚੱਲ ਕੇ ਜਿਹੜੀ ਆ ਉਹ ਇੱਥੇ ਪਹੁੰਚੀ। ਦਿੱਲੀ ਕਮੇਟੀ ਦੇ ਸਾਬਕਾ ਪ੍ਰਧਾਨ ਜਿਹੜੇ ਨੇ ਜੀਕੇ ਜੀ ਉਹ ਸਨ, ਤਾਂ ਉਹਨਾਂ ਨੇ ਕਿਹਾ ਕਿ ਅੰਮ੍ਰਿਤਸਰ ਦੇ ਗੋਲਡਨ ਗੇਟ ਤੋਂ ਸ਼ੁਰੂ ਹੋ ਕੇ ਇਹ ਯਾਤਰਾ ਜਿਹੜੀ ਆ ਉਹ ਗੁਰੂ ਕਾ ਮਹਿਲ ਦੇ ਵਿੱਚ ਜਿਹੜੀ ਉਹ ਸੰਪੰਨ ਹੋਏਗੀ। ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਕਿ ਸਾਈਕਲ ਯਾਤਰਾ ਜਿਹੜੀ ਆ ਉਹ ਅੰਮ੍ਰਿਤਸਰ ਦੇ ਗੋਲਡਨ ਗੇਟ ਦੇ ਉੱਤੇ ਪਹੁੰਚੀ ਆ। ਤਾਂ ਗੋਲਡਨ ਗੇਟ ਤੋਂ ਜਿਹੜੀ ਆ ਯਾਤਰਾ ਰਵਾਨਾ ਹੋ ਕੇ ਅੰਮ੍ਰਿਤਸਰ ਦੇ ਵੱਖ-ਵੱਖ ਇਲਾਕੇ ਤੋਂ ਹੁੰਦਾ ਹੋਇਆ ਗੁਰੂ ਕਾ ਮਹਿਲ ਦੇ ਵਿੱਚ ਜਾ ਕੇ ਜਿਹੜੀ ਆ ਇਹ ਪਹੁੰਚੇਗੀ। ਔਰ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਕਿ ਦਿੱਲੀ ਤੋਂ 500 ਕਿਲੋਮੀਟਰ ਤੋਂ ਚੱਲ ਕੇ ਇਹ ਜਿਹੜੀ ਯਾਤਰਾ ਇਹ ਚੱਲੀ ਹੈ। ਤਾਂ ਇਹ ਸਿੱਖ ਸਾਈਕਲ ਯਾਤਰਾ ਜਿਹੜੀ ਆ, ਦੱਸ ਦਈਏ ਕਿ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇਹ ਜਿਹੜੀ ਸਾਈਕਲ ਯਾਤਰਾ ਜਿਹੜੀ ਆ 500 ਕਿਲੋਮੀਟਰ ਦਾ ਸਫ਼ਰ ਕਰਕੇ ਜਿਹੜਾ ਆ ਅੰਮ੍ਰਿਤਸਰ ਦੇ ਵਿੱਚ ਪਹੁੰਚੀ ਹੈ। ਤਾਂ ਅੱਜ ਗੋਲਡਨ ਗੇਟ ਦੇ ਉੱਤੇ ਜਿਹੜਾ ਇੱਥੋਂ ਰਵਾਨਾ ਫੇਰ ਹੋਈ ਹੈ, ਤਾਂ ਗੁਰੂ ਕਾ ਮਹਿਲ ਦੇ ਵਿੱਚ ਜਾ ਕੇ ਜਿਹੜਾ ਇਹ ਸੰਪੰਨ ਹੋਏਗੀ। ਤਾਂ ਦੱਸ ਦਈਏ ਕਿ ਇਸ ਯਾਤਰਾ ਦਾ ਮਕਸਦ ਇਹੀ ਹੈ ਕਿ ਭਾਈਚਾਰਕ ਜਿਹੜੀ ਸਾਂਝ ਆ ਉਹ ਬਰਕਰਾਰ ਰੱਖੀ ਜਾਵੇ। ਤਾਂ ਗੁਰੂ ਮਹਾਰਾਜ ਦੇ ਜਿਹੜੇ ਦੱਸੇ ਹੋਏ ਜਿਹੜੇ ਉਹਨਾਂ ਦੇ ਨਿਰਦੇਸ਼ ਨੇ, ਉਹਨਾਂ ਦੇ ਉੱਤੇ ਜਿਹੜਾ ਉਹ ਚੱਲਿਆ ਜਾਵੇ। ਤਾਂ ਇਹ ਜਿਹੜੀ ਯਾਤਰਾ ਆ ਦਿੱਲੀ ਤੋਂ ਚੱਲ ਕੇ ਅੱਜ ਗੋਲਡਨ ਗੇਟ ਤੇ ਪਹੁੰਚੀ ਹੈ। ਤਾਂ ਗੋਲਡਨ ਗੇਟ ਤੋਂ ਹੁਣ ਜਿਹੜਾ ਗੁਰੂ ਕਾ ਮਹਿਲ ਜਾ ਕੇ ਜਿਹੜਾ ਇਹ ਯਾਤਰਾ ਜਿਹੜੀ ਆ, ਸਾਈਕਲ ਯਾਤਰਾ ਜਿਹੜੀ ਆ ਉਹ ਸੰਪੰਨ ਹੋਏਗੀ।
ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਨੂੰ ਸਮਰਪਿਤ ਜੋ ਸਾਡੇ ਸਰਦਾਰ ਮਨਜੀਤ ਸਿੰਘ ਜੀਕੇ ਉਹਨਾਂ ਦੇ ਸਮੂਹ ਸਾਥੀਆਂ ਵੱਲੋਂ ਇੱਕ ਦਿੱਲੀ ਤੋਂ ਸਾਈਕਲ ਯਾਤਰਾ ਸ਼ੁਰੂ ਕੀਤੀ ਗਈ ਸੀ।
ਸਭ ਤੋਂ ਪਹਿਲਾਂ ਸੰਤ ਬਾਬਾ ਕਸ਼ਮੀਰ ਸਿੰਘ ਜੀ ਧੂਰੀ ਵਾਲੇ, ਉਹਨਾਂ ਦਾ ਸਨਮਾਨ ਕੀਤਾ ਜਾਊਗਾ, ਜੋ ਕਸ਼ਮੀਰ ਤੋਂ ਸਾਡੇ ਪੰਡਤ ਵੀਰ ਆਏ ਆ।
ਉਹ ਰਾਤ ਅੰਮ੍ਰਿਤਸਰ ਦੀ ਧਰਤੀ ਤੇ ਪਹੁੰਚੇ ਨੇ। ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ SriDarbarSahib ਵੱਲੋਂ ਉਹਨਾਂ ਨੂੰ ਜੀ ਆਇਆਂ ਆਖਿਆ ਤੇ ਉਹਨਾਂ ਦਾ ਪ੍ਰਬੰਧ ਕੀਤਾ ਰਿਹਾ ਇਸ ਦਾ।
ਸਤਿ ਸ੍ਰੀ ਅਕਾਲ।
ਮਾਨਯੋਗ ਸਾਡੇ ਪ੍ਰਧਾਨ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਧਾਮੀ, ਉਹ ਵਿਸ਼ੇਸ਼ ਤੌਰ ਤੇ ਇਹ ਉਹਨਾਂ ਦੇ ਆਦੇਸ਼ਾਂ ਦੇ ਮੁਤਾਬਕ ਜਿਹੜਾ ਸਾਰਾ ਪ੍ਰਬੰਧ ਕੀਤਾ ਸੀਗਾ, ਉਹ ਵੀ ਅੱਜ ਹੁਣ ਇਸ ਪ੍ਰੋਗਰਾਮ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ। ਅਸੀਂ ਜਿਹੜੀ ਸਾਈਕਲ ਯਾਤਰਾ ਆਈ ਆ ਉਹਨਾਂ ਨੂੰ ਅਸੀਂ ਜੀ ਆਇਆਂ ਧੰਨਵਾਦ ਕਰਦੇ ਹਾਂ ਜੀ।
ਇਹ ਮਨੇਜ ਸਾਹਿਬ, ਇੱਕ YouTube channel ਬੰਦ ਹੋਇਆ ਸ਼੍ਰੋਮਣੀ ਕਮੇਟੀ ਦਾ, ਸੰਗਤ ਕਾਫੀ ਵੱਡੀ ਗਿਣਤੀ 'ਚ ਜੁੜੀ ਹੈ ਉੱਥੇ। ਕੱਲ੍ਹ ਤੁਹਾਡੇ ਵੱਲੋਂ ਇੱਕ ਪ੍ਰੈਸ ਨੋਟ ਵੀ ਜਾਰੀ ਕੀਤਾ ਗਿਆ ਜੀ।
ਉਹਨਾਂ ਨਿਹੰਗ ਸਿੰਘਾਂ ਦਾ
ਦੇਖੋ, ਜਿਹੜਾ ਇਹ YouTube channel ਬੰਦ ਹੋਇਆ, ਇੱਥੋਂ ਲੱਗਦਾ ਵੀ ਸਾਡੇ ਸਿੱਖਾਂ ਨਾਲ ਸਿੱਧਾ ਧੱਕਾ ਆ ਤੇ ਅਸੀਂ ਇਹਦੀ ਸਖਤ ਤੌਰ ਤੇ ਨਿੰਦਾ ਕਰਦੇ ਹਾਂ।
ਕਾਹਲੀ ਨਾ ਕਰਨ, ਕਾਹਲੀ ਨਾ ਕਰਨ।
ਹਰ ਇੱਕ ਜਥੇਬੰਦੀ ਤੇ ਹਰ ਇੱਕ ਮਨੁੱਖ ਦਾ ਯਤਨ ਆ ਕਿ ਇਹ ਜਿਹੜੀ ਸ਼ਤਾਬਦੀ ਆ, ਇਹਨੂੰ ਕਿਹੜੇ ਢੰਗ ਨਾਲ ਮਨਾਇਆ ਜਾਵੇ।
ਬਾਬਾ ਸੰਤੋਖ ਨਾਲ ਆਪਣੀ ਵਾਰੀ ਦੇ ਮੁਤਾਬਕ ਆ ਕੇ ਫਿਰ ਭੋਗ ਜਿਹੜਾ ਆ ਸਨਮਾਨ ਭੇਜ ਕਰਨਾ, ਕਾਹਲੀ ਨਾ ਕਰਨ।
ਸੋ ਸਰਦਾਰ ਮਨਜੀਤ ਸਿੰਘ ਜੀ ਕੇ ਉਹਨਾਂ ਨੇ ਇਹ ਯਤਨ ਕੀਤਾ ਕਿ ਦਿੱਲੀ ਤੋਂ ਪੈਦਲ ਆਪਣੇ ਬਾਈਸਾਈਕਲ ਅੰਮ੍ਰਿਤਸਰ ਪਹੁੰਚਣ ਦਾ।
ਫੁੱਲਾਂ ਦੀ ਵਰਖਾ ਹੋ ਰਹੀ ਆ। ਸਰਦਾਰ ਮਨਜੀਤ ਸਿੰਘ ਜੀ ਕੇ ਬਾਬਾ ਸੰਤ ਭੂੜੀ ਵਾਲੇ ਜੀ ਨਿਹੰਗ ਸਿੰਘ
ਸੋ ਅੱਜ ਉਹਨਾਂ ਨੇ 4 ਦਿਨ ਦੀ ਇਹ ਯਾਤਰਾ ਤੈਅ ਕਰਕੇ ਅੱਜ ਇੱਥੇ ਪਹੁੰਚੇ ਆ ਇਹ ਅੰਮ੍ਰਿਤਸਰ।
ਹੁਣ ਸਰਦਾਰ ਮਨਜੀਤ ਸਿੰਘ
ਸੋ ਗੁਰੂ ਸਾਹਿਬ ਕਿਰਪਾ ਕਰਨ, ਜਿਹੜਾ ਲਕਸ਼ ਰੱਖ ਕੇ ਹਰ ਇੱਕ ਬੰਦਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਤੇ ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਨੂੰ ਇਹ ਜਿਹੜੇ ਸਮਰਪਿਤ ਹੋ ਰਹੇ ਆ, ਇਹਨਾਂ ਦਾ ਸਾਰਿਆਂ ਦਾ ਮੈਂ ਜਿਉਂ ਆਇਆਂ ਆਖਦਾ, ਧੰਨਵਾਦ ਕਰਦਾ।
ਸਰਦਾਰ ਜੀ, ਤੁਸੀਂ ਉਰਾਂ ਆਓ, ਤੁਸੀਂ ਸੈਂਟਰ 'ਚ ਬਹਿ ਕੇ ਸਨਮਾਨ ਲਓ। ਸਭ ਤੋਂ ਪਹਿਲਾਂ ਸਿੰਘ ਬਾਬਾ ਭੂਰੀ ਵਾਲੇ ਜੀ ਦਾ ਸਨਮਾਨ ਕਰ ਰਹੇ ਸਰਦਾਰ।
ਵਾਹਿਗੁਰੂ ਜੀ ਕਾ Khalsa, Waheguru.
YouTube Page ਬੰਦ ਹੋ ਗਿਆ ਜੀ ਐਸਜੀਪੀਸੀ ਦਾ, ਇੱਕ ਬਹੁਤ ਮੰਦਭਾਗਾ ਕਹਿ ਸਕਦੇ ਹਾਂ ਜੀ।
ਚਲੋ, ਇਹ ਟਾਈਮ ਜਿਹੜਾ ਮੇਰਾ ਖਿਆਲ ਰੱਖਿਆ ਇਹਨਾਂ ਨੇ, ਇਹ ਟਾਈਮ ਇਸ ਬਹੁਤ ਮਤਲਬ ਮੈਂ ਇਸ ਗੱਲ ਦੀ
ਠੀਕ ਹੈ, 1 ਵੀਕ ਦਾ ਰੱਖਿਆ ਜੀ।
ਬੋਲੇ ਸੋ ਸਤਿਕਾਰਯੋਗ
ਭਰਪੂਰ ਨਿੰਦਾ ਵੀ ਕਰਦਾ ਤੇ ਚਲੋ ਜੇ ਕੋਈ
ਠੀਕ ਹੈ।
ਸ੍ਰੀ ਦਰਬਾਰ ਸਾਹਿਬ ਜੀ ਦੇ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ।
ਗਾਈਡਲਾਈਨਸ ਵੀ ਹੈਗੀਆਂ, ਕਈ ਵਾਰੀ ਹੋ ਜਾਂਦੀਆਂ, ਪਰ ਇਹ ਜਿਹੜਾ ਫੈਸਲਾ ਆ, ਮੈਂ ਸਮਝਦਾ ਸ਼ਤਾਬਦੀ ਦੇ ਸਮਾਗਮ ਚੱਲ ਰਹੇ ਆ ਤੇ ਇਹਨਾਂ ਇਹ ਸਮੇਂ ਦੇ ਵਿੱਚ ਜਿਹੜਾ ਆ ਇਹੋ ਜਿਹੀ ਘਿਨਾਉਣੀ ਹਰਕਤ ਨਹੀਂ ਸੀ ਕਰਨੀ।
ਨਹੀਂ ਕਰਨੀ ਚਾਹੀਦੀ, ਬਿਲਕੁਲ। ਬਹੁਤ।